ਹੁਣ ਬੈਠੇ ਆ, ਆਲੂ ਛਿੱਲਣ ਦੀ seva ਕਰ ਰਹੇ ਆ। ਹੁਣ ਅਸੀਂ ਵੀ
ਭਾਂਡੇ ਧੋ ਜੀ, ਭਾਂਡੇ, seva ਕਰੋ।
ਆਹ ਦੇਖੋ ਜੀ, ਦੀਦੀ ਭਾਂਡੇ ਧੋ ਰਹੇ ਨੇ।
ਲੋ ਜੀ, ਹੁਣ ਪੂਰੀਆਂ ਬਣ ਰਹੀਆਂ ਆ, ਦੇਖੋ ਉਧਰ ਬਣਾ। ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Mahal Vlog 'ਚ ਸਵਾਗਤ ਹੈ। ਤੇ ਹੁਣ ਆਪਾਂ ਆ ਗਏ ਆਪਣੇ ਘਰੇ, ਵਿਆਹ ਵਾਲੇ ਘਰੋਂ। ਤੇ ਅੱਜ ਆਪਾਂ ਜਾਣਾ ਹੈ ਆਪਣੇ ਗੁਰਦੁਆਰੇ, ਕਿਉਂਕਿ ਉੱਥੇ ਆ ਗੁਰੂ ਨਾਨਕ ਦੇਵ ਜੀ ਦੇ ਪ੍ਰਗਟ ਦਿਵਸ ਦੇ ਸੰਬੰਧ ਵਿੱਚ ਅਖੰਡ ਪਾਠ ਚੱਲਦੇ ਆ ਕੱਲ੍ਹ ਤੋਂ। ਤੇ ਅੱਜ ਆਪਾਂ ਉੱਥੇ ਜਾ ਕੇ ਕਰਾਂਗੇ seva ਤੇ ਪਹੁੰਚਦੇ ਆ ਤੇ ਤੁਹਾਨੂੰ ਵੀ ਦਿਖਾਉਂਦੇ ਆ ਕਿੱਦਾਂ ਹੁੰਦੀ ਆ seva ਤੇ ਕਿੱਦਾਂ ਚੱਲ ਰਹੇ ਆ। ਤੇ ਕੱਲ੍ਹ ਵੀ ਆਪਾਂ ਗਏ ਸੀਗੇ ਤੇ ਅੱਜ ਵੀ ਆਪਾਂ ਜਾਵਾਂਗੇ seva ਕਰਾਉਣ। ਤੇ ਚਲੋ ਚੱਲਦੇ ਆ ਤੇ ਤੁਹਾਨੂੰ ਵੀ ਦਿਖਾਉਂਦੇ ਕਿੱਦਾਂ seva ਹੋ ਰਹੀ ਆ। ਲੋ ਜੀ, ਆਪਾਂ ਪਹੁੰਚ ਗਏ ਆ ਗੁਰਦੁਆਰੇ ਤੇ ਇੱਧਰ seva ਕਰਾਈ ਜਾ ਰਹੀ ਆ। ਆਪਾਂ ਮੱਥਾ ਟੇਕ ਲਿਆ ਤੇ ਦਿਖਾਉਂਦੇ ਆ ਤੁਹਾਨੂੰ ਸਾਰਿਆਂ ਨੂੰ ਕਿੱਦਾਂ seva ਕਰ ਰਹੇ ਆ ਸਾਰੇ। ਲੋ ਜੀ, ਇੱਧਰ ਬਣ ਰਹੇ ਆ ਚਣੇ, ਕੁੱਕਰ 'ਚ ਰੱਖੇ ਹੋਏ ਆ ਤੇ ਇੱਧਰ ਅਦਰਕ ਕੱਟ ਹੋ ਗਿਆ ਹੈ ਤੇ ਸਾਰੇ ਜਾਣੇ ਬੈਠੇ ਹੋਏ ਆ। ਇੱਧਰ ਚਾਹ ਬਣ ਰਹੀ ਆ, ਦੇਈ ਜਾ ਰਹੀ ਆ ਆਂਟੀ, ਚਾਹ ਦੇਈ ਜਾ ਰਹੀ ਆ ਹੁਣ ਪਾ ਕੇ ਸਾਰਿਆਂ ਨੂੰ। ਲੋ ਜੀ, ਭੂਆ seva ਕਰ ਰਹੇ ਭਾਂਡੇ ਤੇ ਪਹਿਲਾਂ ਆ ਗਏ। ਮੈਂ ਜਦ ਤੇ ਤਿਆਰ ਨਹੀਂ ਹੋਈ ਸੀਗੀ ਤੇ ਮੈਂ ਕਿਹਾ ਬਾਅਦ ਚੋਂ ਆਉਂਦੇ ਆ। ਤੇ ਇੱਧਰ ਕੀ ਕਰ ਰਹੇ ਆ? ਮੇਰੀ ਛੋਟੀ ਫਰੈਂਡ ਇਹ ਵੀ seva ਕਰ ਰਹੀ ਆ। ਇਹਨੂੰ ਮੈਂ ਕਿਹਾ ਮੈਂ ਕੱਲ੍ਹ ਨੂੰ ਆ ਜਾਣਾ ਸਾਜਰੇ, 9 ਵਜੇ ਆਣਾ, 9 ਵਜੇ ਹੀ ਆਈ ਮੈਂ। ਏਦਾਂ ਹੀ ਆ। ਹਾਂ, ਚਲੋ ਹੁਣ seva ਕਰਦੇ ਆ ਆਪਾਂ ਸਾਰੇ। ਲੋ ਜੀ, ਆਲੂ ਉਬਲ ਗਏ ਆ, ਹੁਣ ਛਿੱਲੇ ਜਾ ਰਹੇ ਆ। ਸਾਰੇ ਜਾਣੇ ਆ ਹੁਣ ਬੈਠੇ ਆ, ਆਲੂ ਛਿੱਲਣ ਦੀ seva ਕਰ ਰਹੇ ਆ। ਹੁਣ ਅਸੀਂ ਵੀ ਨਾਲ ਕਰਾਉਂਦੇ ਆ। ਲੋ ਜੀ, ਆਪਾਂ ਦੀ seva ਲੱਗ ਗਈ ਭਾਂਡੇ ਧੋਣ ਦੀ। ਆਲੂ ਆਪਾਂ ਛਿੱਲ ਕੇ ਆ ਗਏ ਆ ਤੇ ਉਹਦੀ ਬਣਨੀ ਸਬਜ਼ੀ। ਤੇ ਹੁਣ ਆਪਾਂ ਭਾਂਡੇ ਧੋਂਦੇ ਆ ਤੇ seva ਕਰਦੇ ਆ ਤੇ ਬਾਕੀ ਸਾਰੇ ਉੱਧਰ ਲੱਗੇ ਹੋ ਆ ਦਾਲ ਸਬਜ਼ੀ ਵਾਲਾ। ਚਲੋ ਹੁਣ ਧੋਂਦੇ ਆ, ਚਲੋ seva ਕਰਦੇ ਆ।
ਭਾਂਡੇ ਧੋ ਜੀ, ਭਾਂਡੇ, seva ਕਰੋ।
ਆਹ ਦੇਖੋ ਜੀ, ਦੀਦੀ ਭਾਂਡੇ ਧੋ ਰਹੇ ਨੇ।
seva ਕਰਦੇ ਪਏ ਭਾਂਡੇ।
seva ਕਰ ਰਹੇ ਨੇ।
ਕੁੱਕਰ ਧੋ।
ਕੁੱਕਰ ਧੋ ਰਹੇ ਨੇ।
ਆ ਜਾ ਹੁਣ ਤੂੰ।
ਪਹਿਲਾਂ ਆਪਾਂ ਮਾਂਜੇ, ਹੁਣ ਦੀਦੀ ਦੀ ਵਾਰੀ ਆ।
ਆ ਜਾ ਮਾਂਜ ਹੁਣ ਤੂੰ, ਪਾਣੀ ਪਾ ਇਹਦੇ ਵਿੱਚ।
ਆ ਗਈ।
ਜੀ ਆਟਾ ਗੁੰਨਿਆ ਜਾ ਰਿਹਾ ਆ, ਪ੍ਰਸ਼ਾਦਾ ਬਣੂਗਾ। ਭੂਆ ਜੀ ਵੀ ਆ ਬੈਠੇ, ਉਧਰ ਚਾਹ ਦਾ ਕੰਮ seva ਹੋ ਰਹੀ ਆ, ਇੱਧਰ ਆਟਾ ਗੁੰਨਿਆ ਜਾ ਰਿਹਾ ਆ, ਸਬਜ਼ੀ ਵੀ ਬਣ ਰਹੀ ਆ।
ਚਣੇ ਬਣ ਰਹੇ ਆ, ਤੜਕਾ ਲੱਗ ਰਿਹਾ ਆ, ਆਂਟੀ ਬੈਠੇ ਆ। ਹਾਂਜੀ, ਹੁਣ ਆਪਾਂ ਆਂਟੀ ਜੀ ਦੀ ਦਵਾਈ ਲੈਣ ਚੱਲੇ ਆ ਆਂਟੀ ਜੀ ਦੇ ਘਰੇ, ਤੇ ਸਾਨੂੰ ਭੇਜ ਦਿੱਤਾ ਆਂਟੀ ਜੀ ਨੇ। ਬਾਕੀ ਉੱਧਰ seva ਚੱਲ ਰਹੀ ਆ, ਹੁਣ ਆਪਾਂ ਜਾ ਕੇ ਫੇਰ ਕਰਾਣੀ seva, ਪ੍ਰਸ਼ਾਦੇ ਬਣਨੇ ਆ। ਤੇ ਹੁਣ ਆਪਾਂ ਲੈ ਕੇ ਆਉਂਦੇ ਆਂਟੀ ਜੀ ਦਵਾ। ਲੋ ਜੀ, ਪੂਰੀਆਂ ਬਣ ਰਹੀਆਂ ਆ, ਵੇਲੀਆਂ ਜਾ ਰਹੀਆਂ, ਫੇਰ ਬਣਨੇ ਆ। ਇੱਧਰ ਤੇਲ ਗਰਮ ਹੋ ਰਿਹਾ ਆ, ਫੇਰ ਪੂਰੀਆਂ ਬਣੂਗੇ। ਆਂਟੀ ਜੀ seva ਕਰ ਰਹੇ ਆ। ਹਾਂਜੀ ਹਾਂਜੀ ਹਾਂਜੀ, ਆਹੋ ਕਾਦਾ ਰੱਖਿਆ ਆ, ਦੇਖ ਲਓ, ਇੱਕ ਪਾ ਕੇ ਦੇਖ ਲਓ। ਨਹੀਂ, ਹਲੇ ਠੰਡਾ ਆ। ਹਾਂ, ਠੰਡਾ ਆ ਹਲੇ ਤੇ। ਹਾਂ, ਟਾਈਮ ਲੱਗੂਗਾ। ਆਓ, ਇਹ seva ਕਰ ਰਹੀ ਹੈ। ਲੋ ਜੀ, ਹੁਣ ਪੂਰੀਆਂ ਬਣ ਰਹੀਆਂ ਆ, ਦੇਖੋ ਉਧਰ ਬਣਾ ਕੇ ਰੱਖ ਲਈਆਂ ਆ ਤੇ ਅਸੀਂ ਏਦਾਂ ਫੜਾ ਰਹੇ ਆ ਥਾਲੀਆਂ ਵੇਲੀਆਂ ਹੋਈਆਂ। ਲਿਆਓ ਆ ਦੁਬਾਰਾ ਚੰਡੋ, ਲਿਆਓ। ਉਹ ਛਿੱਟੇ ਛਿੱਟੇ, ਉਹ ਗਿੱਲਾ ਆ ਜੀ। ਹੁਣ ਲੰਗਰ ਸ਼ੁਰੂ ਹੋ ਗਿਆ, ਬਹਿ ਗਏ ਆਪਾਂ ਥਾਲੀ ਲੈ ਕੇ, ਹੁਣ ਲੰਗਰ ਛਕਾਂਗੇ। ਸਾਰੇ ਜਣੇ ਆ ਰਹੇ ਆ ਉੱਧਰੋਂ ਲੰਗਰ ਛਕਣ ਲਈ। ਹਾਂਜੀ, ਲੋ ਜੀ, ਆਪਾਂ ਹੈਗੇ ਹੁਣ ਘਰੇ ਤੇ ਮੰਮੀ ਜੀ ਨੇ ਆਪਾਂ ਲੈ ਆਏ ਸੀ ਪੂਰੀ ਛੋਲੇ, ਘਰ ਨੂੰ ਵੀ ਲੈ ਆਏ ਆਪਾਂ। ਆਪਾਂ ਥੋੜਾ ਜਿਹਾ ਮੈਂ ਕਿਹਾ ਮੰਮੀ ਜੀ ਲੈ ਕੇ ਜਾਂਦੇ ਆ। ਕਿੱਦਾਂ ਦੇ ਲੱਗੇ ਮੰਮੀ ਜੀ? ਬਹੁਤ ਸਵਾਦ ਸੀ ਹਨਾ, ਵਧੀਆ ਬਣਾਇਆ ਸੀਗਾ।
ਵਧੀਆ ਹਾਂ।
ਤੇ ਹੁਣ ਆਪਾਂ ਉੱਪਰ ਬੈਠੇ ਆ ਕੋਠੇ ਤੇ, ਦੇਖ ਸਕਦੇ ਹੋ। ਤੁਹਾਨੂੰ ਆਪਾਂ vlog ਜ਼ਰੂਰ ਦਿਖਾਵਾਂਗੇ ਆਪਣਾ ਘਰ ਦਾ ਤੁਹਾਨੂੰ ਟੂਰ ਕਰਾਵਾਂਗੇ, ਕਿੱਦਾਂ ਦਾ ਲੱਗਦਾ ਘਰ, ਫਿਰ ਤੁਸੀਂ ਦੱਸਿਓ।
ਇਹ ਮੇਰੇ ਮੁੰਡੇ ਦਾ ਕਮਰਾ।
ਹਾਂਜੀ, ਦੇਖ ਸਕਦੇ ਹੋ ਭਾਜੀ ਦਾ ਕਮਰਾ ਆ ਇਹ। ਤੇ ਫੇਰ ਤੁਹਾਨੂੰ ਸਾਰਾ ਘਰ ਦਿਖਾਵਾਂਗੇ ਇੱਕ ਵਾਰ, ਆਪਾਂ ਤੁਹਾਨੂੰ ਸਾਰਾ vlog ਬਣਾ ਕੇ ਦਿਖਾਵਾਂਗੇ ਘਰ ਦਾ। ਤੇ ਮੰਮੀ ਜੀ, ਗੁਰਦੁਆਰੇ seva ਕਰਾਈ, ਬਹੁਤ ਵਧੀਆ ਲੱਗਾ, ਸਾਰੇ ਜਾਣੇ ਸੀਗੇ seva ਕਰਦੇ।
ਅੱਛਾ। ਹਾਂ।
ਤੇ ਹਾਂ, ਅੱਜ ਛੋਲੇ ਪੂਰੀ ਬਣਾਏ ਸੀਗੇ।
ਉਹ ਮੈਂ ਆਟਾ ਰੱਖਿਆ ਲੈ ਜੀ।
ਅੱਛਾ ਠੀਕ ਹੈ, ਮੈਂ ਆਟਾ ਲੈ ਜਾਊਂਗੀ।
ਹਾਂ।
ਤੁਸੀਂ ਆਣਾ ਸ਼ਾਮ, ਹੁਣ ਆਪਾਂ ਜਾਣਾ ਹੈ ਨਾ?
ਸ਼ਾਮ ਫਿਰ ਸ਼ਾਮ ਤੱਕ ਦੇ।
ਹਾਂ, ਦੇਖ ਲਿਓ, ਕਿਉਂਕਿ ਡੈਡੀ ਗਏ ਹੋ ਨਾ, ਤੇ ਮੰਮੀ ਜੀ ਵੀ ਆਊਗੇ।
ਹਮ।
ਹੁਣ ਆਪਾਂ ਜਾਣਾ ਹੈ ਗੁਰਦੁਆਰੇ ਫਿਰ ਤੋਂ, ਤੇ ਆਟਾ ਲੈ ਜਾਣਾ ਆਪਾਂ ਗੁਰਦੁਆਰੇ ਦੇਣ ਤੇ। ਤੇ ਹੋਰ ਮੰਮੀ ਜੀ ਕੀ ਕੀਤਾ ਅੱਜ?
ਬਸ ਕੁਛ ਨਹੀਂ, ਕੱਪੜੇ ਧੋਤੇ ਆ ਬਸ।
ਆਪਾਂ 9 ਵਜੇ ਚੱਲ ਗਈ ਸੀ ਮੈਂ, ਹਨਾ?
9 ਵਜੇ।
ਹਾਂ, 1:30 ਵਜੇ ਆਈ ਮੈਂ ਫਿਰ ਜਾ ਕੇ, ਸਾਰੇ seva ਕਰਾ ਕੇ ਐਨ।
ਹਮ।
ਹਾਂ, ਹਲੇ ਇੱਦਾਂ ਚੱਲਦੀ ਸੀ, ਪੂਰੀਆਂ ਬਣਦੀਆਂ ਸੀਗੀਆਂ।
ਅੱਛਾ।
ਹਾਂ, ਹਲੇ ਚੱਲਦੀ ਜਾਂਦੀ ਸੀ seva, ਨਾਲ ਨਾਲ ਕੱਢਦੇ ਸੀ ਉਨੀਆਂ ਕੀ ਜਿੰਨੀਆਂ ਖਾਣੀਆਂ ਸੀ ਗਰਮ ਗਰਮ ਨਾ, ਸਾਰੇ ਕਹਿੰਦੇ ਫਿਰ ਗਰਮ ਗਰਮ ਵਧੀਆ ਲੱਗਦੀਆਂ ਆ।
ਅੱਛਾ, ਤਾਜ਼ੀਆਂ ਗਰਮ। ਨਹੀਂ, ਬਹੁਤ ਵਧੀਆ ਬਣਾਈਆਂ ਸੀ ਨਾ, ਬਹੁਤ ਹੀ ਹਾਂ।
ਆਹੋ, ਬਹੁਤ ਵਧੀਆ ਸੀ, ਹਾਂ, ਮਜ਼ਾ ਆ ਗਿਆ।
ਹਾਂਜੀ, ਆਪਾਂ ਚੱਲੇ ਆ ਗੁਰਦੁਆਰੇ, ਮੰਮੀ ਜੀ ਘਰੇ ਆ, ਆਪਾਂ ਬੀਬੀ ਜੀ ਨਾਲ ਚੱਲੇ ਆ। ਤੇ ਲਿਆਓ ਹੁਣ ਆਟਾ ਲਿਆਓ ਤੇ ਆਪਾਂ ਦੇ ਦੇਵਾਂਗੇ ਗੁਰਦੁਆਰੇ। ਤੇ ਹੁਣ ਆਪਾਂ ਚੱਲਦੇ ਆ ਬੀਬੀ ਨੂੰ ਲੈ ਕੇ ਸਕੂਟਰੀ ਤੇ, ਠੀਕ ਹੈ?
ਠੀਕ ਹੈ, ਜਾ ਆਓ।
ਪਹੁੰਚਦੇ ਆ ਫੇਰ।
ਓਕੇ।
ਲੋ ਜੀ, ਆਪਾਂ ਆ ਗਏ ਆ ਗੁਰੂ ਘਰ ਤੇ ਬੀਬੀ ਵੀ ਨਾਲ ਆ। ਆਪਾਂ ਪਹੁੰਚ ਗਏ ਆ ਤੇ ਹੁਣ ਬੀਬੀ ਜੀ ਨੂੰ ਅੰਦਰ ਬਿਠਾਉਂਦੇ ਆ ਤੇ seva ਕਰਦੇ ਆ ਅਸੀਂ ਤੇ ਆਟਾ ਵੀ ਫੜਾਉਂਦੇ ਆ। ਹੈਲੋ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਕਿੱਦਾਂ ਨਿਆਣਿਓ, ਠੀਕ ਹੈ? ਹੋਰ seva ਚੱਲਦੀ ਅੰਦਰ?
ਸਾਰਿਆਂ ਨੂੰ ਮੇਰੀ ਵੀ ਲੈ ਲਓ, ਸਤਿ ਸ੍ਰੀ ਅਕਾਲ।
ਬੀਬੀ ਵੱਲੋਂ ਵੀ ਸਤਿ ਸ਼੍ਰੀ ਅਕਾਲ।
ਅੱਛਾ, ਪਰਮਾਤਮਾ ਸਦਾ ਸੁਖੀ ਰਹੋ, ਰਾਜੀ ਰਹੋ।
ਲੈ ਤਾਂ ਹਾਂ, ਚਲੋ ਆ ਜਾਓ ਬੀਬੀ।
ਉਹ ਕਿੱਦਾਂ, ਤੇਰੀ ਮੰਮੀ ਠੀਕ ਆ? ਉਹਨੂੰ
ਇਹ ਕਹਿੰਦਾ ਮੈਨੂੰ ਤੁਹਾਡਾ ਚੈਨਲ ਨਹੀਂ ਪਤਾ।
ਆਇਓ ਅੰਦਰ।
ਅੱਛਾ, ਕਿ ਹਾਂ, ਕੋਈ ਨਹੀਂ, ਹੁਣ ਤੈਨੂੰ ਮੈਂ ਦੱਸ ਦਿੰਦੇ।
ਮੈਂ ਨਾ ਇਹ ਤਾਂ ਕਿੰਨੀ ਵਾਰ ਲੱਭਿਆ ਪਰ ਮੈਨੂੰ ਮਿਲਿਆ ਨਹੀਂ। ਸਿੱਧਾ mahalvlog ਲਿਖ ਦਿਆ ਕਰ ਆ ਜਾਂਦਾ।
ਆਹੋ, ਗੜਸ਼ੰਕਰ ਲਿਖ ਦਿਆ ਕਰ।
ਕੀ ਲੈਣਾ ਸੀ, ਕੀ ਨਹੀਂ ਮਿਲਿਆ?
ਹੋਰ
ਕੀ ਲੈਣਾ ਸੀ, ਕੀ ਨਹੀਂ ਮਿਲਿਆ?
ਲੋ ਜੀ, ਇੱਧਰ ਲੰਗਰ ਤਿਆਰ ਹੋ ਰਿਹਾ ਹੈ ਰਾਤ ਦਾ। ਆਂਟੀ ਜੀ ਲੱਗੇ ਹੋਏ ਆ ਸਾਰੇ ਜਾਣੇ seva ਕਰਨ। ਇੱਧਰ ਸਬਜ਼ੀ ਬਣਦੀ ਪਈ ਆ, ਦੇਖ ਸਕਦੇ ਹੋ। ਚਲੋ ਹੁਣ ਅਸੀਂ ਵੀ ਕਰਾਉਂਦੇ ਆ seva ਨਾਲ ਪ੍ਰਸ਼ਾਦਿਆਂ ਦੀ। ਲੋ ਜੀ ਆਂਟੀ ਜੀ, ਤੁਸੀਂ ਵੀ seva ਕਰ ਰਹੇ ਹੋ, ਤੁਹਾਡੀ ਵੀਡੀਓ ਬਣਾਤੀ। ਚਲੋ ਹੁਣ ਆਪਾਂ ਪੇੜੇ ਕਰਦੇ ਆ।
ਅੰਤਰ ਪਿਆਰ ਭਗਤੀ ਰਾਤਾ, ਸਹਿਜ ਮਤੇ ਬਣ ਆਏ ਹੈ। ਦੁਖ ਨਿਵਾਰਨ ਗੁਰ ਤੇ ਜਾਤਾ, ਆਪ ਮਿਲਿਆ ਜਗ ਜੀਵਨ ਦਾਤਾ।
ਲੋ ਜੀ, ਆਪਾਂ ਆ ਗਏ ਘਰੇ, ਮੰਮੀ ਜੀ ਕੋਲ ਖੜੇ ਆ। ਹੋਰ ਮੰਮੀ ਜੀ ਵਧੀਆ ਰਿਹਾ?
ਠੀਕ ਹੈ।
ਮੰਮੀ ਜੀ ਅੱਜ ਘਰੇ ਰਹੇ, ਆਪਾਂ ਜਾ ਕੇ ਆਏ। ਕੱਲ ਵੀ ਨਹੀਂ ਮੰਮੀ ਗਏ ਹੈਗੇ, ਹਾਂ ਅੱਜ ਵੀ ਰਹਿ ਗਏ।
ਅੱਜ ਵੀ ਰਹਿ ਗਿਆ।
ਚਲੋ ਹੁਣ ਕੱਲ ਨੂੰ ਜਾਊਂਗੇ, ਕੱਲ ਨੂੰ ਜਾਊ, ਕੱਲ ਨੂੰ ਭੋਗ ਪੈ ਜਾਣਾ ਨਾ ਅਖੰਡ ਪਾਠ ਸਾਹਿਬ ਦਾ।
ਕੱਲ ਕੱਲ। ਹਾਂ।
ਤੇ ਫਿਰ ਅੱਜ ਦਾ ਦਿਨ ਵੀ seva 'ਚ ਰਿਹਾ ਆ। ਤੇ ਤੁਹਾਨੂੰ ਕਿੱਦਾਂ ਦਾ ਲੱਗਿਆ ਜ਼ਰੂਰ ਕਮੈਂਟ ਕਰਕੇ ਦੱਸਿਓ। ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਮੇਰੇ ਚੈਨਲ ਨੂੰ। ਤੇ ਫਿਰ ਅਗਲੇ vlog ਤੇ ਮਿਲਦੇ ਹਾਂ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਰੱਬ ਸਭ ਦਾ ਭਲਾ ਕਰੇ।